ਤਾਂ ਮਾਨਸੂਨ ਦੌਰਾਨ ਡਰੇਨ ਤੇ ਘੱਗਰ ਦਰਿਆ ਦੀ ਸਰਕਾਰ ਨੇ ਸਫਾਈ ਤੱਕ ਨਹੀਂ ਕੀਤੀ। ਲੋਕਾਂ ਨੂੰ ਮਰਨ ਸਹਾਰੇ ਛੱਡ ਦਿੱਤਾ ਗਿਆ ਕਿ ਸਵਾਰੀ ਆਪਣੇ ਸਮਾਨ ਦੀ ਆਪ ਜ਼ਿੰਮੇਵਾਰ ਹੈ। ਤਸਵੀਰਾਂ ਬਿਆਨ ਕਰਦੀਆਂ ਨੇ ਕਿ ਲੱਖਾਂ ਰੁਪਇਆ ਸਰਕਾਰ ਡਰੇਨਜ ਦੀ ਸਫਾਈ ਲਈ ਭੇਜਦੀ ਹੈ, ਤਾਂ ਜੋ ਜੇ ਹੜ੍ਹ ਵੀ ਆਉਣ ਤਾਂ ਜਿਹੜੇ ਘੱਗਰ ਦੇ ਐਸੋਸੀਏਟ ਸੀ ਜਾਂ ਜਿਹੜੇ ਡਰੇਨ ਸੀ, ਉਹਨਾਂ 'ਚ ਪਾਣੀ ਛੱਡਿਆ ਜਾ ਸਕੇ। ਪਰ ਇਹ ਹਾਲ ਬਿਆਨ ਕੀਤਾ ਜਾ ਸਕਦਾ ਹੈ ਕਿ ਬਿਲਕੁਲ ਹਰੇਵਾਈ ਦੇਖੀ ਜਾ ਸਕਦੀ ਹੈ, ਜੰਗਲੀ ਬੂਟੀਆਂ ਲੱਗੀਆਂ ਹੋਈਆਂ ਨੇ। ਜੇਕਰ ਇੱਥੇ ਹੁਣ ਪਾਣੀ ਦਾ ਫਲੋ ਛੱਡ ਦਿੱਤਾ ਗਿਆ ਤਾਂ ਫਿਰ ਡਰੇਨ ਟੁੱਟੇਗਾ ਹੀ, ਹੋਰ ਕੀ ਕਰੇਗਾ ਦੱਸੋ।
ਲੋਕਾਂ ਨੂੰ ਗੁੱਸਾ ਕਾਹਤੋਂ? ਉਹ ਪੁਲਿਸ ਤੇ ਕੱਢਿਆ ਨੇ, ਪ੍ਰਸ਼ਾਸਨ ਤੇ ਕੱਢਿਆ, ਪਰ ਕਿਤੇ ਵੀ ਗਰਾਊਂਡ ਲੈਵਲ ਤੇ ਕਿਤੇ ਵੀ ਸਫਾਈ ਹੋਵੇ, ਅਸੀਂ ਗਰੰਟੀ ਆ। ਹੁਣ ਤੁਸੀਂ ਖੜੇ ਹੋ, ਕਿੰਨੀ ਬੰਦ ਪਈ ਹੈ। ਪਿਛਲੀ ਵਾਰ ਲੱਖਾਂ ਕਰੋੜਾਂ ਦਾ ਨੁਕਸਾਨ ਹੋਇਆ, ਲੋਕਾਂ ਨੇ ਆਪਦੇ ਕੋਲੋਂ ਤੇਲ ਫੂਕਿਆ। ਇਹ ਤਾਂ ਉਹਨਾਂ ਨੂੰ ਡਰਾਇਆ ਸੀਗਾ, ਧਮਕਾਇਆ ਸੀਗਾ ਵੀ ਪੰਜਾਬ ਦੇ ਵਿੱਚ ਲੋਕ ਨਾਰਾਜ਼ ਕਿਉਂ ਹੋ ਗਏ, ਵੋਟਾਂ ਮੈਨੂੰ ਕਿਉਂ ਨਹੀਂ ਪਈਆਂ। ਇਸ ਗੱਲ ਤੋਂ ਸੱਦੇ ਸੀਗੇ, ਨਾ ਕਿ ਆਹ ਲੋਕਾਂ ਨੂੰ ਸੌਖਾਂ ਸਾਹ ਦਵਾਉਣ ਵਾਸਤੇ, ਤੇਲਾਂ ਤੇ ਪਾਣੀ ਪਹੁੰਚਾਉਣ ਵਾਸਤੇ, ਲੋਕਾਂ ਦੀਆਂ ਜੜੀਆਂ ਬੂਟੀਆਂ, ਆਹ ਲੱਖਾਂ ਕਰੋੜਾਂ ਦਾ ਤੇਲ ਆਪ ਫੂਕਦੇ ਆ ਲੋਕ, ਉਹਨਾਂ ਨੂੰ ਪ੍ਰਸ਼ਾਸਨ ਨੂੰ ਡਰਾਉਣ ਵਾਸਤੇ ਸੱਦਿਆ ਸੀਗਾ। ਪਰ ਉਦੋਂ ਢੀਠ ਆ ਜਿਹੜਾ ਮਾਨਸਾ ਜ਼ਿਲ੍ਹੇ ਦਾ ਪ੍ਰਸ਼ਾਸਨ ਹੋਇਆ, ਜਿਹੜਾ ਨੁਕਸਾਨ ਹੋਏ ਤੋਂ ਬਾਅਦ ਹਾੜਾ ਮਾੜਾ ਮਾਰਨ ਮਸਾ ਜਾਂਦਾ ਤੇ ਉਹ ਮੁਆਵਜ਼ਾ ਦੇਣ ਬਾਰੇ ਥਾਪੀਆਂ ਮਾਰ ਜਾਂਦੇ ਆ ਵੀ ਮੁਆਵਜ਼ਾ ਦੇਵਾਂਗੇ ਤੁਹਾਨੂੰ। ਪਰ ਅਸਲ ਵਿੱਚ ਕਿਸਾਨਾਂ ਦੇ ਜੇ ਕਹਿ ਦਈਏ ਜਿਹੜੇ ਕਰਮ ਹੈ, ਉਹ ਦਿਨੋਂ ਦਿਨ ਧੋਖਾ ਦਿੰਦੇ ਆ ਤੇ ਸਰਕਾਰ ਉਹਨਾਂ ਦੇ ਜੜ੍ਹਾਂ ਦੇ ਵਿੱਚ ਕਿਸਾਨਾਂ ਦੇ ਤੇਲ ਪਾਉਣ ਲੱਗੀ ਹੋਈ ਹੈ।
ਮੌਸਮ ਦੇ ਆਉਣ ਤੋਂ ਪਹਿਲਾਂ ਸਫਾਈ ਕਰਨੀ ਚਾਹੀਦੀ ਹੈ ਡਰੇਨਾਂ ਦੀ, ਤੇ ਜਿਹੜਾ ਪ੍ਰਬੰਧ ਹੈਗਾ, ਜਿਵੇਂ ਖਾਲੀ ਗੱਟੇ ਨੇਗੇ, ਲੱਖਾਂ ਦੀ ਗਿਣਤੀ ਦੇ ਵਿੱਚ ਟੈਂਡਰ ਹੁੰਦੇ ਨੇਗੇ ਵੀ ਇਹਨਾਂ ਨੇ ਜਮ੍ਹਾਂ ਕਰਕੇ ਰੱਖਣੇ ਹੁੰਦੇ ਨੇ, ਪਰ ਉਹ ਕਾਗਜ਼ਾਂ ਦੇ ਵਿੱਚ ਟੈਂਡਰ ਹੋ ਜਾਂਦੇ ਨੇ, ਪਰ ਕਿਤੇ ਗੱਟਾ ਨਹੀਂ ਜਮ੍ਹਾਂ ਹੁੰਦਾ। ਕਿਤੇ ਜਦੋਂ ਟੁੱਟ ਜਾਂਦਾ ਨੱਕ ਭਰ ਕੇ ਪਾਣੀ ਦੇ ਨਾਲ, ਤਾਂ ਉੱਥੇ ਗੱਟਿਆਂ ਦਾ ਪ੍ਰਬੰਧ ਨਹੀਂ ਹੁੰਦਾ। ਜਿਹੜੇ ਕਿਰਤੀ ਲੋਕ ਹੈ, ਉਹ ਪਿੰਡਾਂ ਦੇ ਵਿੱਚੋਂ ਇਕੱਠੇ ਕਰਕੇ ਗੱਟੇ ਉਸ ਬੰਨ੍ਹ ਨੂੰ ਬੰਨ੍ਹਦੇ ਨੇ। ਕਿਤੇ ਵੀ ਲਵੇ ਲਾਉਣੇ ਅੱਜ ਤੱਕ ਤੱਥ ਨਹੀਂ ਇਹ ਮਿਲੇ ਵੀ ਸਰਕਾਰੀ ਗੱਟੇ ਲੋਕਾਂ ਨੂੰ ਦਿੱਤੇ ਹੋਣ ਤੇ ਲੋਕਾਂ ਨੇ ਉਹ ਭਰ ਕੇ ਲਾ ਲਏ ਹੋਣ।
ਬਾਰਿਸ਼ਾਂ ਦਾ ਸੀਜ਼ਨ ਹੈ ਤੇ ਇਸ ਦੌਰਾਨ ਹਰ ਵਾਰ ਹੜ੍ਹਾਂ ਦੇ ਕਾਰਨ ਪੰਜਾਬ ਦੇ ਵਿੱਚ ਕਾਫੀ ਨੁਕਸਾਨ ਹੁੰਦਾ ਹੈ। ਪਿਛਲੇ ਦਿਨੀਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਪੰਜਾਬ ਦੇ ਜ਼ਿਲ੍ਹਾ ਅਧਿਕਾਰੀਆਂ ਦੇ ਨਾਲ ਮੀਟਿੰਗ ਕੀਤੀ ਗਈ ਸੀ ਤੇ ਦਾਅਵਾ ਕੀਤਾ ਗਿਆ ਸੀ ਕਿ ਪੰਜਾਬ ਦੇ ਵਿੱਚੋਂ ਲੰਘਣ ਵਾਲੀਆਂ ਡਰੇਨਾਂ, ਘੱਗਰ ਅਤੇ ਦਰਿਆਵਾਂ ਦੀ ਸਫਾਈ ਕਰ ਲਈ ਗਈ ਹੈ ਤੇ ਪ੍ਰਬੰਧ ਨੇ ਜਿਹੜੇ ਪੂਰੇ ਮੁਕੰਮਲ ਕਰ ਲਏ ਗਏ ਨੇ। ਅਸੀਂ ਇਸ ਵਕਤ ਮਾਨਸਾ ਜ਼ਿਲ੍ਹੇ ਦੇ ਪਿੰਡ ਵਰੇ ਅਤੇ ਪਿਪਲੀਆਂ ਦੇ ਵਿੱਚੋਂ ਲੰਘਣ ਵਾਲੀ ਡਰੇਨ ਦੇ ਉੱਪਰ ਮੌਜੂਦ ਹੈ ਤੇ ਸਰਕਾਰ ਵੱਲੋਂ, ਪ੍ਰਸ਼ਾਸਨ ਵੱਲੋਂ ਸਫਾਈ ਦੇ ਪ੍ਰਬੰਧ ਨੇ ਜਿਹੜੇ ਉਹ ਕਿਸ ਤਰ੍ਹਾਂ ਦੇ ਨੇ, ਉਹ ਤੁਹਾਨੂੰ ਦਿਖਾ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਡਰੇਨ ਦੇ ਵਿੱਚ ਜਿਹੜੀ ਘਾਹ ਬੂਟੀ ਆ ਉਹ ਕਿਸ ਤਰ੍ਹਾਂ ਉੱਗਰੀ ਹੋਈ ਹੈ ਤੇ ਜਿਹੜੇ ਪੁਲ ਦੇ ਨੀਚੇ ਵੀ ਭਾਰੀ ਮਾਤਰਾ ਦੇ ਵਿੱਚ ਜਿਹੜੀ ਇਹ ਘਾਹ ਬੂਟੀ ਉੱਗਰੀ ਹੋਈ ਹੈ। ਜਦੋਂ ਵੀ ਬਾਰਿਸ਼ਾਂ ਦਾ ਪਾਣੀ ਆਵੇਗਾ ਤੇ ਇਸ ਦੇ ਨਾਲ ਡਾਫ ਲੱਗ ਜਾਵੇਗੀ, ਤਾਂ ਪਾਣੀ ਹੈ ਜਿਹੜਾ ਉਹ ਆਸ-ਪਾਸ ਦੇ ਪਿੰਡਾਂ ਦੇ ਵਿੱਚ ਫੈਲ ਜਾਵੇਗਾ ਤੇ ਕਿਸਾਨਾਂ ਦਾ ਤੇ ਆਮ ਲੋਕਾਂ ਦਾ ਪਿੰਡਾਂ ਦੇ ਵਿੱਚ ਕਾਫੀ ਨੁਕਸਾਨ ਹੋਵੇਗਾ। ਦਾਅਵੇ ਨੇ ਜਿਹੜੇ ਉਹ ਤੁਸੀਂ ਦੇਖ ਸਕਦੇ ਹੋ ਕਿ ਕਿੰਨੇ ਕੁ ਸਾਬਤ ਹੋਏ ਨੇ, ਕਿੰਨੀ ਕੁ ਡਰੇਨਾਂ ਦੀ ਸਫਾਈ ਹੋਈ ਹੈ, ਤਾਂ ਇਹ ਜਿਹੜੇ ਦਾਅਵੇ ਖੋਖਲੇ ਨਜ਼ਰ ਆ ਰਹੇ ਨੇ। ਦੇਖ ਸਕਦੇ ਹੋ ਕਿੰਨੀ ਸਫਾਈ ਕੀਤੀ ਹੈ, ਪਰ ਸਫਾਈ ਹੈ ਜਿਹੜੀ ਉਹ ਕਾਗਜ਼ਾਂ ਦੇ ਵਿੱਚ ਹੀ ਹੋ ਜਾਂਦੀ ਹੈ ਇਹਨਾਂ ਡਰੇਨਾਂ ਦੀ, ਘੱਗਰ ਦੀ, ਦਰਿਆਵਾਂ ਦੀ। ਤਾਂ ਜਦੋਂ ਹੜ੍ਹ ਆਉਂਦੇ ਨੇ ਉਸ ਤੋਂ ਬਾਅਦ ਸਰਕਾਰ ਦੀ ਅੱਖ ਖੁੱਲ੍ਹਦੀ ਹੈ। ਬੇਸ਼ੱਕ ਪੰਜਾਬ ਦੇ ਮੁੱਖ ਮੰਤਰੀ ਵੱਲੋਂ ਦਾਅਵੇ ਕੀਤੇ ਗਏ ਸੀ ਕਿ ਪੰਜਾਬ ਦੇ ਵਿੱਚ ਹੜ੍ਹਾਂ ਤੋਂ ਪਹਿਲਾਂ, ਬਾਰਿਸ਼ਾਂ ਤੋਂ ਪਹਿਲਾਂ ਉਹਨਾਂ ਵੱਲੋਂ ਪ੍ਰਬੰਧ ਨੇ ਜਿਹੜੇ ਉਹ ਮੁਕੰਮਲ ਕੀਤੇ ਗਏ ਨੇ, ਸਫਾਈ ਦੇ ਪ੍ਰਬੰਧ ਨੇ ਉਹ ਮੁਕੰਮਲ ਨੇ, ਸਫਾਈ ਕੀਤੀ ਗਈ ਹੈ, ਪਰ ਤਸਵੀਰਾਂ ਨੇ ਜੋ ਉਹ ਸਭ ਕੁਝ ਬਿਆਨ ਕਰ ਰਹੀਆਂ ਨੇ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿਸ ਤਰ੍ਹਾਂ ਇਹ ਜਿਹੜੀ ਘਾਹ ਬੂਟੀ ਉੱਗਰੀ ਹੋਈ ਹੈ। ਉੱਥੇ ਹੀ ਜਦੋਂ ਇਸ ਸੰਬੰਧੀ ਆਸ-ਪਾਸ ਦੇ ਪਿੰਡਾਂ ਦੇ ਕਿਸਾਨਾਂ ਦੇ ਨਾਲ ਗੱਲਬਾਤ ਕੀਤੀ ਗਈ ਹੈ ਤਾਂ ਉਹਨਾਂ ਨੇ ਦੱਸਿਆ ਕਿ ਕੁਝ ਸਮਾਂ ਪਹਿਲਾਂ ਪਿਛਲੇ ਸਰਕਾਰ ਦੇ ਜੋ ਕਾਰਜਕਾਲ ਲੰਘ ਚੁੱਕਿਆ, ਉਸ ਦੇ ਦੌਰਾਨ ਇਹਨਾਂ ਡਰੇਨਾਂ ਦੀ ਥੋੜ੍ਹੀ ਮੋਟੀ ਸਫਾਈ ਹੋਈ ਸੀ, ਪਰ ਉਸ ਤੋਂ ਬਾਅਦ ਕਿਸੇ ਵੀ ਅਧਿਕਾਰੀ ਵੱਲੋਂ ਇਹਨਾਂ ਡਰੇਨਾਂ ਦੀ ਸਫਾਈ ਦੇ ਵੱਲ ਧਿਆਨ ਨਹੀਂ ਦਿੱਤਾ ਗਿਆ। ਤਾਂ ਹੁਣ ਜਦੋਂ ਵੀ ਪਾਣੀ ਦਾ ਵਹਾਅ ਤੇਜ਼ ਆਵੇਗਾ ਤਾਂ ਇਹ ਡਰੇਨਾਂ ਦੇ ਜਿਹੜੇ ਕੱਚੇ ਕਿਨਾਰੇ ਨੇ ਉਹ ਟੁੱਟ ਜਾਂਦੇ ਨੇ, ਜਿਸ ਨਾਲ ਕਿਸਾਨਾਂ ਦੀਆਂ ਫਸਲਾਂ ਬਰਬਾਦ ਹੁੰਦੀਆਂ ਨੇ, ਆਮ ਲੋਕਾਂ ਦਾ ਨੁਕਸਾਨ ਹੁੰਦਾ ਹੈ। ਤਾਂ ਉਸ ਤੋਂ ਬਾਅਦ ਸਰਕਾਰ ਮੁਆਵਜ਼ਾ ਦੇਣ ਦਾ ਐਲਾਨ ਕਰਦੀ ਹੈ, ਤਾਂ ਮੁਆਵਜ਼ੇ ਵੀ ਜਿਹੜੇ ਪੂਰੇ ਨਹੀਂ ਦਿੱਤੇ ਜਾਂਦੇ, ਜਿਸ ਤੋਂ ਬਾਅਦ ਕਿਸਾਨ ਜਿਹੜੇ ਆਪਣੀ ਬਰਬਾਦੀ ਦਾ ਹਾਲ ਆ ਉਹ ਖੁਦ ਦੇਖਦੇ ਨੇ। ਤਾਂ ਹੁਣ ਦੇਖਣਾ ਹੋਵੇਗਾ ਸਰਕਾਰ ਦੀ, ਪ੍ਰਸ਼ਾਸਨ ਦੀ, ਵਿਭਾਗ ਦੀ ਕਦੋਂ ਨੀਂਦ ਖੁੱਲ੍ਹਦੀ ਹੈ ਤੇ ਉਹ ਇਹਨਾਂ ਡਰੇਨਾਂ ਦੀ ਸਫਾਈ ਵੱਲ ਕਦੋਂ ਧਿਆਨ ਦੇਵੇਗਾ। ਕੁਲਦੀਪ ਧਾਲੀਵਾਲ, ਜੀ ਮੀਡੀਆ, ਮਾਨਸਾ।